ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ 50ਵੇਂ ਸ਼ਲੋਕ ਦੇ ਅੰਦਰ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਸਤਿਗੁਰੂ ਜੀ ਇਸ ਸ਼ਲੋਕ ਅੰਦਰ ਦੋ ਪ੍ਰਚਲਿਤ ਭਾਰਤੀ ਕਲਚਰ ਵਿਚਲੇ ਪਾਤਰਾਂ ਦੀ ਉਦਾਹਰਣ ਦੇ ਰਹੇ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਅਯੁੱਧਿਆ ਦਾ ਰਾਜਾ ਸ਼੍ਰੀ ਰਾਮਚੰਦਰ, ਦੂਜੇ ਹੈ ਰਾਵਣ। ਭਾਰਤੀ ਪੁਰਾਣਿਕ ਕਥਾਵਾਂ ਅੰਦਰ ਇਹਨਾਂ ਦੋਵਾਂ ਨੂੰ ਇੱਕ ਪ੍ਰਤੀਕ ਵਜੋਂ ਵਰਤਿਆ ਗਿਆ। ਰਾਮ ਨੂੰ ਨੇਕੀ ਜਾਂ ਅਛਾਈ ਦਾ ਪ੍ਰਤੀਕ, ਇੱਥੋਂ ਤੱਕ ਕਲਮਾਂ ਨੇ ਭਗਵਾਨ ਕਹਿ ਕੇ ਗਾਇਆ ਤੇ ਪ੍ਰਚਾਰਿਆ। ਦੂਜਾ ਰਾਵਣ ਨੂੰ ਬਦੀ ਦਾ ਪ੍ਰਤੀਕ ਜਾਂ ਬੁਰਾਈ ਦਾ ਪ੍ਰਤੀਕ ਆਖਿਆ ਗਿਆ। ਪਰ ਗੁਰੂ ਸਾਹਿਬ ਦੋਵਾਂ ਦੀ ਉਦਾਹਰਣ ਦੇ ਕੇ ਗੱਲ ਸਮਝਾਉਂਦੇ ਹਨ ਕਿ ਸੰਸਾਰ ਵਿੱਚ ਕੋਈ ਨੇਕ ਹੈ ਜਾਂ ਬਦ, ਜਾਣੀ ਕਿ ਕੋਈ ਚੰਗਾ ਹੈ ਜਾਂ ਮਾੜਾ, ਭਾਵੇਂ ਕਿਸੇ ਨੂੰ ਭਗਵਾਨ ਮੰਨਿਆ ਜਾਂਦਾ ਹੈ ਜਾਂ ਕਿਸੇ ਨੂੰ ਸ਼ੈਤਾਨ, ਪਰ ਇਸ ਸੰਸਾਰ ਵਿੱਚ ਪਰਮੇਸ਼ਰ ਦੇ ਹੁਕਮ ਦੇ ਸਾਹਮਣੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕਰਤੇ ਦੇ ਇੱਕ ਨਿਯਮ ਅੱਗੇ ਕਿਸੇ ਦੀ ਨਹੀਂ ਚੱਲਦੀ, ਭਾਵੇਂ ਉਹ ਰਾਮ ਹੋਵੇ ਜਾਂ ਬਹੁ ਪਰਿਵਾਰ ਵਾਲੇ ਆਖੇ ਜਾਂਦੇ ਰਾਵਣ ਵਰਗੇ ਹੋਵੇ। ਉਸ ਦੇ ਹੁਕਮ ਵਿੱਚ ਪੈਦਾ ਹੋਇਆ ਹਰ ਜੀਵ ਓੜਕ ਚਲਿਆ ਜਾਂਦਾ ਹੈ ਜਾਂ ਖਤਮ ਹੋ ਜਾਂਦਾ ਹੈ। ਅੱਗੇ ਸਤਿਗੁਰੂ ਆਖਦੇ, ਕਹਿ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸਤਿਗੁਰੂ ਆਖਦੇ ਨੇ ਕਿ ਹੇ ਬੰਦੇ, ਅਸਲੀਅਤ ਇਹ ਹੈ ਕਿ ਸੰਸਾਰ ਵਿੱਚ ਸਦਾ ਸਥਿਰ ਕੁਝ ਨਹੀਂ, ਸਭ ਕੁਝ ਚਲਾਏਮਾਨ ਹੈ। ਇਹ ਸੰਸਾਰ ਤਾਂ ਇੱਕ ਸੁਪਨੇ ਵਰਗਾ ਹੈ ਜੋ ਸਦਾ ਲਈ ਨਹੀਂ ਹੈ, ਇਹ ਬਿਨਸਨਹਾਰ ਹੈ।